ਇਟਲੀ ਦੇ ਮਾਨਤੋਵਾ ਸ਼ਹਿਰ ਦਾ ਕਈ ਸੌ ਸਾਲ ਪੁਰਾਣਾ ਕਿਲਾ ਅੱਜ ਤੁਹਾਨੂੰ ਦਿਖਾ ਰਹੇ ਹਾਂ। ਸੋ ਬਹੁਤ ਹੀ ਵਧੀਆ ਅੱਜ ਵੀ ਇਹਦੀ ਜਿਹੜੀ ਹਾਲਤ ਆ, ਕਿਸੇ ਪਾਸਿਓਂ ਹਜੇ ਵੀ ਇਹਨੂੰ ਕੋਈ ਮੁਰੰਮਤ ਦੀ ਲੋੜ ਨਹੀਂ। ਇੱਥੇ ਲੱਖਾਂ ਹੀ ਟੂਰਿਸਟ ਜਿਹੜੇ ਆ ਉਹ ਆਉਂਦੇ ਆ ਦੇਖਣ। ਕਿਸੇ ਟਾਈਮ ਰਾਜੇ ਮਹਾਰਾਜਿਆਂ ਦਾ ਇਹ ਕਿਲਾ ਰਿਹਾ ਹੋਵੇਗਾ। ਸੋ ਅੱਜ ਵੀ ਦੇਖਣ ਦੇ ਕਾਬਲ ਹੈਗਾ ਆ। ਸੋ ਆਪਾਂ ਸਾਰਾ ਕਿਲਾ ਵੀ ਦੇਖਾਂਗੇ ਤੇ ਇੱਥੇ ਇੱਕ ਬਹੁਤ ਵੱਡੀ ਮਾਰਕੀਟ ਵੀ ਲੱਗਦੀ ਆ, ਉਹ ਵੀ ਤੁਹਾਨੂੰ ਵਿਖਾਵਾਂਗੇ। ਕਿੰਨੇ ਕੁ ਦੂਰੋਂ ਦੂਰੋਂ ਚੱਲ ਕੇ ਲੋਕੀ ਜਿਹੜੇ ਟੂਰਿਸਟ ਇੱਥੇ ਆਉਂਦੇ ਆ, ਹਰ ਇੱਕ ਕੰਟਰੀ ਤੋਂ ਆਉਂਦੇ ਆ, ਚਾਹੇ ਇੰਗਲੈਂਡ ਹੋਵੇ, ਆਸਟਰੀਆ, ਪੋਲੈਂਡ, ਹਾਲੈਂਡ, ਸਭ ਤਰ੍ਹਾਂ ਦੇ ਲੋਕ ਇੱਥੇ ਆਪਾਂ ਨੂੰ ਮਿਲ ਜਾਂਦੇ ਆ। ਸੋ ਮਿਕਸ ਇੱਥੇ ਲੈਂਗੁਏਜ ਜਿਹੜੀ ਆ ਉਹ ਚੱਲਦੀ ਆ। ਇੰਗਲਿਸ਼ ਜਿਹੜੀ ਆ ਉਹ ਯੂਰਪ ਦੇ ਲੋਕ ਬਹੁਤ ਘੱਟ ਯੂਜ਼ ਕਰਦੇ ਆ। ਆਪਣੀ ਭਾਸ਼ਾ, ਆਪਣੀ ਮਾਂ ਬੋਲੀ ਭਾਸ਼ਾ ਇਹ ਲੋਕ ਬੋਲਦੇ ਆ। ਤੋ ਆਓ ਆਪਾਂ ਜਿਵੇਂ ਚੰਡੀਗੜ੍ਹ ਦੇ 22 ਸੈਕਟਰ ਦੀ ਇੱਕ ਮਾਰਕੀਟ ਫੜੀ ਮਾਰਕੀਟ ਆ, ਇੱਦਾਂ ਦੀ ਇੱਕ ਫੜੀ ਮਾਰਕੀਟ ਵੀ ਦੇਖਦੇ ਹਾਂ।
Y si tú la ves, tú la ves, dile que yo soy soltero, que me amo, que la quería, en verdad todavía la creo, te sueño en la noche, te pienso todo el día, hace un anno che non vedaría, tu bocca rosada portó una sangría, mi viene in mente non
ਸੋ ਇੱਥੇ ਇੱਦਾਂ ਦੇ ਕਲਾਕਾਰ ਜਿਹੜੇ ਆ ਉਹ ਆਪਣੀ ਕਲਾ ਦਾ ਪ੍ਰਦਰਸ਼ਨ ਵੀ ਮਾਰਕੀਟ ਦੇ ਵਿੱਚ ਕਰਦੇ ਹੋਏ ਤੇ ਲੋਕੀ ਜਿਹੜੇ ਇਹਨਾਂ ਨੂੰ ਕੁਛ ਤਿਲ ਫੁੱਲ ਵੀ ਦੇ ਜਾਂਦੇ ਆ। ਸੋ ਉਹਦੇ ਨਾਲ ਇਹ ਆਪਣਾ ਗੁਜ਼ਾਰਾ ਵੀ ਕਰਦੇ ਆ ਤੇ ਇਹਨਾਂ ਦਾ ਜਿਹੜਾ ਕੋਈ ਸੰਗੀਤ ਦਾ ਸਿਸਟਮ ਆ ਉਹ ਵੀ ਚੱਲਦਾ ਰਹਿੰਦਾ। ਲੋਕੀ ਜਿਹੜੇ ਆ ਉਹ ਖਾਣ ਪੀਣ ਦੇ ਇੱਥੇ ਸ਼ੌਕੀਨ ਆ। ਵਾਈਨ ਸ਼ਰਾਬ ਜਿਹੜੀ ਆ, ਕੱਚੀ ਸ਼ਰਾਬ ਜਿਹਨੂੰ ਕਹਿੰਦੇ ਆ, ਉਹ ਇੱਥੇ ਲੋਕੀ ਜਿਹੜੇ ਆ ਬਹੁਤ ਹੀ ਚੁਸਕੀਆਂ ਦੇ ਨਾਲ ਪੀਂਦੇ ਆ। ਆਹ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਹਰ ਇੱਕ ਬੰਦਾ ਵਿਸ਼ ਕਰਕੇ ਜਾਂਦਾ, ਹੈਲੋ ਕਰਕੇ ਜਾਂਦਾ ਤੇ ਆਹ ਵਾਈਨ ਬੈਠੇ ਪੀਂਦੇ ਨਜ਼ਰ ਆ ਰਹੇ ਆ। ਇਹਨਾਂ ਨੇ ਵੀ ਵਿਸ਼ ਸਾਨੂੰ ਕੀਤੀ। ਇਹਨਾਂ ਨੂੰ ਪਤਾ ਕਿ ਇੱਕ ਵੀਡੀਓ ਬਣਾਈ ਜਾ ਰਹੀ ਆ। ਕਹਿਣ ਤੋਂ ਭਾਵ ਇਹ ਹੈ ਕਿ ਲੋਕ ਵਧੀਆ ਇੰਜੋਏ ਕਰਦੇ ਆ ਹਰ ਇੱਕ ਪੱਖੋਂ। ਆਹ ਇੱਕ ਸਕੂਲ ਦਾ ਜਿਹੜਾ ਟੂਰ ਇੱਥੇ ਸਾਨੂੰ ਨਜ਼ਰ ਆਉਂਦਾ, ਉਹ ਵੀ ਟੀਚਰ ਵੀ ਨਾਲ ਹੈਗੇ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇੱਕ ਮਾਰਕੀਟ। ਇੱਥੇ ਪੀਸਾ, ਜਿਹਨੂੰ ਆਪਾਂ ਪੀਜ਼ਾ ਕਹਿੰਦੇ ਆ ਤੇ ਇੱਧਰ ਲੋਕ ਪੀਸਾ ਕਹਿੰਦੇ ਆ, ਉਹ ਥੋੜ੍ਹਾ ਖਾਣਾ ਹੈ, ਭੁੱਖ ਵੀ ਲੱਗੀ ਹੋਈ ਆ। ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਮਾਰਕੀਟਾਂ ਦੇ ਵਿੱਚ ਜਿਹੜਾ ਸਮਾਨ ਆ ਦੇਖੋ ਕਿਵੇਂ ਇੱਥੇ ਮਿਲਦਾ ਆ। ਉਹ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ ਓਕੇ, ਓਕੇ। ਇਹ ਵੀਰ, ਇਹ ਬੰਦੇ ਨੇ ਸਾਨੂੰ ਕਿਹਾ ਕਿ ਤੁਸੀਂ ਵੀਡੀਓ ਬੇਸ਼ੱਕ ਬਣਾਓ, ਪਰ ਪ੍ਰਾਈਸ ਜਿਹੜਾ ਆ ਉਹ ਨਾ ਦਿਖਾਇਓ। ਤੋ ਆਪਾਂ ਪ੍ਰਾਈਸ ਬਿਲਕੁਲ ਨਹੀਂ ਦਿਖਾਵਾਂਗੇ। ਆਹ ਵਾਈਨ ਦੇਖੋ, ਹਜ਼ਾਰਾਂ ਤਰ੍ਹਾਂ ਦੀ ਵਾਈਨ ਇੱਥੇ ਹੈਗੀ ਆ ਤੇ ਕੋਕ ਵਗੈਰਾ ਸਾਰਾ ਕੁਛ ਪਿਆ ਆ, ਲਿਕੁਇਡ। ਤੇ ਸਬਜ਼ੀਆਂ ਵਾਲੇ ਪਾਸੇ ਜੇ ਆਪਾਂ ਨਜ਼ਰ ਮਾਰੀਏ ਤਾਂ ਫਰੂਟਸ ਵਗੈਰਾ ਆ ਦੇਖੋ, ਸੇਬ, ਆੜੂ, ਹਰ ਇੱਕ ਤਰ੍ਹਾਂ ਦਾ ਫਰੂਟ ਇੱਥੇ ਆਪਾਂ ਨੂੰ ਮਾਰਕੀਟਾਂ ਦੇ ਵਿੱਚ ਬੜਾ ਵਧੀਆ ਢੰਗ ਨਾਲ ਰੱਖਿਆ ਹੋਇਆ ਨਜ਼ਰ ਆਉਂਦਾ। ਪ੍ਰਾਈਜ਼ ਵੀ ਕੋਈ ਇੱਦਾਂ ਨਹੀਂ ਕਿ ਕੋਈ ਬਹੁਤ ਜ਼ਿਆਦਾ ਪ੍ਰਾਈਜ਼ ਹੈਗਾ ਆ। ਹਰ ਇੱਕ ਚੀਜ਼ ਪ੍ਰੋਡਕਟ ਦੇ ਅਕੋਰਡਿੰਗ ਪ੍ਰਾਈਜ਼ ਹੈਗਾ। ਇਟਲੀ ਦੇ ਵਿੱਚ ਫੇਰ ਵੀ ਕਿਤੇ ਨਾ ਕਿਤੇ ਇਹ ਜਿਹੜੀ ਕੋਈ ਵੀ ਚੀਜ਼ ਆ, ਉਹ ਸਸਤੀ ਆ ਪੂਰੇ ਯੂਰਪ ਦੇ ਮੁਤੱਲਕ। ਆਹ ਕੱਦੂ ਦੇਖੋ, ਆਪਣੇ ਜਿਵੇਂ ਪੰਜਾਬ 'ਚ ਵੀ ਹੁੰਦਾ। ਟਮਾਟਰ ਇੱਥੇ ਕਈ ਤਰ੍ਹਾਂ ਦੇ ਮੈਂ ਦੇਖੇ ਆ, ਦੇਸੀ ਟਮਾਟਰ ਦੇਖਿਆ, ਪਰ ਆਹ ਦੇਖੋ ਪਿਆਜ਼ ਜਿਹੜਾ ਚਿੱਟਾ ਵੀ, ਤੇ ਆਹ ਕਿੱਡਾ ਲੰਬਾ ਪਿਆਜ਼ ਆ। ਸ਼ਿਮਲਾ ਮਿਰਚ ਕਈ ਰੰਗਾਂ ਦੀ ਇੱਥੇ ਹੈਗੀ ਆ। ਤੋ ਸਲਾਦ ਜਿਹੜਾ ਆ ਉਹ ਲੋਕੀ ਇੱਥੇ ਬਹੁਤ ਖਾਂਦੇ ਆ। ਆਹ ਕੋਈ ਨਵਾਂ ਫਰੂਟ ਆ, ਮੇਰੀ ਸਮਝ ਦੇ ਵਿੱਚ ਇਹ ਨਹੀਂ ਆਇਆ। ਤੇ ਬਹੁਤ ਹੀ ਅਜੀਬੋ ਗਰੀਬ ਵੀ ਫਰੂਟ ਜਿਹੜੇ ਇੱਥੇ ਹੈਗੇ ਆ, ਉਹਨਾਂ ਦੀ ਕੋਸਟ ਥੋੜ੍ਹੀ ਵੱਧ ਹੈਗੀ ਆ। ਆਪਣਾ ਜਿਹੜੇ ਲੋਕ ਆ ਉਹ ਉਹਨੂੰ ਜਾਂ ਤਾਂ ਟੇਸਟ ਵਜੋਂ ਨਹੀਂ ਖਾਂਦੇ ਜਾਂ ਕਹਿ ਲਓ ਵੀ ਉਹਨਾਂ ਦੀ ਸਮਰੱਥਾ ਤੋਂ ਵੀ ਪਰੇ ਦੀ ਗੱਲ ਹੈਗੀ ਆ। ਤੇ ਕੇਲੇ ਵਗੈਰਾ ਵੀ ਜਿਉਂ ਦੇ ਤਿਉਂ ਇੱਥੇ ਸਾਨੂੰ ਮਿਲ ਜਾਂਦੇ ਆ, ਤਰਬੂਜ਼ ਤੇ ਆੜੂ। ਕਹਿਣ ਤੋਂ ਭਾਵ ਹੈ ਪ੍ਰੋਡਕਟ ਜਿਹੜੇ ਆ ਉਹ ਸਾਰੇ ਹੀ ਵਧੀਆ ਆ। ਦੁੱਧ ਤੋਂ ਬਣੇ ਪ੍ਰੋਡਕਟ ਤਾਂ ਇੰਨੇ ਕੁ ਜ਼ਿਆਦਾ ਆ ਬਈ ਸੈਂਕੜੇ ਪ੍ਰੋਡਕਟ ਆ ਦੁੱਧ ਦੇ ਹੀ। ਇਹ ਚਾਹੇ ਉਹ ਪਨੀਰ ਕਹਿ ਲਓ, ਦਹੀਂ ਕਈ ਤਰ੍ਹਾਂ ਦਾ ਆ ਤੇ ਕਈ ਤਰ੍ਹਾਂ ਦੀ ਫਰਮਾਜੋ ਹੈਗੀ ਆ ਤੇ ਬ੍ਰੈਡ ਦੇ ਵਿੱਚ ਲਾ ਕੇ ਖਾਣ ਵਾਲੀ, ਉਹਨੂੰ ਕੱਦੂਕਸ ਕਰਕੇ ਉੱਪਰ ਪਾਉਣ ਵਾਲੀ, ਬਹੁਤ ਤਰ੍ਹਾਂ ਦੇ ਪ੍ਰੋਡਕਟ ਆ। ਦੇਖੋ, ਇਹ ਦੁੱਧ ਤੋਂ ਜਿਹੜੇ ਉਹ ਬਣੇ ਹੋਏ ਇੱਥੇ ਮਿਲਦੇ ਆ। ਧੰਨਵਾਦ।